Channel Punjabi ਦੇ Canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਸਿਟੀ ਆਫ ਸਰੀ ਦੇ ਵੱਲੋਂ ਸਰੀ 'ਚ ਮੈਡੀਕਲ ਕਲੀਨਿਕ ਬਣਾਉਣ ਸੰਬੰਧੀ ਮਤਾ ਪਾਸ, ਅਗਲੇ ਸਾਲ ਸਪਰਿੰਗ ਤੱਕ ਖੁੱਲੇਗਾ ਪਹਿਲਾ ਕਲੀਨਿਕ। ਡੈਨੀਅਲ ਜੌਨਸਟਨ ਦੇ ਵੱਲੋਂ ਐਨਡੀਪੀ ਲੀਡਰਸ਼ਿਪ ਰੇਸ ਦੇ ਵਿੱਚ ਸ਼ਾਮਲ ਹੋਣ ਦਾ ਐਲਾਨ, ਸੋਸ਼ਲ ਵਰਕਰ ਅਤੇ ਸਿਟੀ ਕੌਂਸਲਰ ਹਨ ਜੌਨਸਟਨ। ਕੰਜ਼ਰਵੇਟਿਵ ਪਾਰਟੀ ਦੀ ਐਮਪੀ ਅਤੇ ਇਮੀਗ੍ਰੇਸ਼ਨ ਕ੍ਰਿਟਿਕ ਮਿਸ਼ੇਲ ਰੈਂਪਲ ਦੇ ਵੱਲੋਂ ਕੈਨੇਡਾ ਦੇ ਸਿਟੀਜ਼ਨਸ਼ਿਪ ਐਕਟ ਦੇ ਵਿੱਚ ਤਬਦੀਲੀ ਸੰਬੰਧੀ ਲਿਆਂਦਾ ਗਿਆ ਸੀ ਬਿੱਲ ਸੀ ਥ੍ਰੀ। ਬਰਥ ਸਿਟੀਜ਼ਨਸ਼ਿਪ 'ਚ ਚਾਹੁੰਦੇ ਸਨ ਤਬਦੀਲੀ, ਪਰ ਕਮੇਟੀ ਨੇ ਬਿੱਲ ਨੂੰ ਕੀਤਾ ਫੇਲ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਸਰੀ ਦੀ ਮੇਅਰ ਬ੍ਰੇਂਡਾ ਲੌਕ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਸਿਟੀ ਵੱਲੋਂ ਨਵੇਂ ਮੈਡੀਕਲ ਕਲੀਨਿਕਸ ਦਾ ਨੈਟਵਰਕ ਬਣਾਇਆ ਜਾਏਗਾ, ਜੋ ਕਿ ਹੈਲਥ ਕੇਅਰ ਐਡਮਿਨਿਸਟ੍ਰੇਟਰ ਹੇਠਾਂ ਕੰਮ ਕਰੇਗਾ ਅਤੇ ਸਿਟੀ ਵੱਲੋਂ ਇਹਨਾਂ ਕਲੀਨਿਕਸ ਨੂੰ ਰਨ ਕਰਨ ਦੇ ਲਈ ਇੱਕ ਪ੍ਰਾਈਵੇਟ ਪਾਰਟਨਰ ਵੀ ਲੱਭਿਆ ਜਾਏਗਾ। ਮੇਅਰ ਮੁਤਾਬਕ ਫੈਮਿਲੀ ਡਾਕਟਰ ਸ਼ਹਿਰ ਵਾਸੀਆਂ ਨੂੰ ਮਿਲ ਨਹੀਂ ਰਹੇ ਅਤੇ ਡੈਲਟਾ ਦੇ ਵਿੱਚ ਬਾਰਾਂ ਘੰਟੇ ਐਮਰਜੈਂਸੀ ਰੂਮ ਬੰਦ ਹੋਣ ਦੇ ਨਾਲ ਪੇਸ਼ੈਂਟ ਸਰੀ ਸ਼ਿਫਟ ਹੋਏ ਅਤੇ ਸਰੀ ਮੈਮੋਰੀਅਲ ਹਸਪੀਟਲ ਦੇ ਉੱਪਰ ਦਬਾਅ ਵਧਿਆ। ਉਹਨਾਂ ਆਖਿਆ ਕਿ ਸਰੀ ਮੈਮੋਰੀਅਲ ਕੈਨੇਡਾ ਦੇ ਵਿੱਚ ਸਭ ਤੋਂ ਬੀਜ਼ੀ ਐਮਰਜੈਂਸੀ ਵਾਲਾ ਹਸਪੀਟਲ ਹੈ, ਇਸ ਲਈ ਜ਼ਰੂਰੀ ਹੈ ਕਿ ਜਦੋਂ ਹਸਪਤਾਲ ਇਨਕ੍ਰੈਡੀਬਲ ਹੈ ਤਾਂ ਸਿਟੀ ਇਸ ਲਈ ਕਦਮ ਚੁੱਕੇ। ਮੇਅਰ ਨੇ ਕਿਹਾ ਕਿ ਇੱਕ ਲੱਖ ਲੋਕਾਂ ਪਿੱਛੇ ਉਨਾਹਠ ਫੈਮਿਲੀ ਫਿਜ਼ੀਸ਼ੀਅਨ ਸਰੀ ਦੇ ਵਿੱਚ ਨੇ, ਜਦਕਿ ਵੈਨਕੂਵਰ ਦੇ ਵਿੱਚ ਇੱਕ ਲੱਖ ਲੋਕਾਂ ਪਿੱਛੇ ਇੱਕ ਸੌ ਛੱਤੀ ਫੈਮਿਲੀ ਫਿਜ਼ੀਸ਼ੀਅਨ ਨੇ ਅਤੇ ਸਿਟੀ ਵੱਲੋਂ ਇਸ ਸਾਲ ਦੇ ਅੰਤ ਤੱਕ ਪਾਰਟਨਰ ਲੱਭ ਲਿਆ ਜਾਏਗਾ ਤੇ ਅਗਲੀ ਸਪਰਿੰਗ ਤੱਕ ਪਹਿਲਾ ਕਲੀਨਿਕ ਓਪਨ ਕਰ ਦਿੱਤਾ ਜਾਏਗਾ। ਨਾਲੋਂ ਨਾਲ ਸਿਟੀ ਸਾਈਮਨ ਫਰੇਜ਼ਰ ਯੂਨੀਵਰਸਿਟੀ 'ਚ ਬਣ ਰਹੇ ਨਵੇਂ ਮੈਡੀਕਲ ਸਕੂਲ ਨਾਲ ਸਮਝੌਤਾ ਵੀ ਕਰੇਗੀ, ਤਾਂ ਜੋ ਸਟੂਡੈਂਟ ਇੱਥੇ ਟ੍ਰੇਨਿੰਗ ਕਰ ਸਕਣ ਅਤੇ ਸਰੀ ਦੇ ਵਿੱਚ ਫੈਮਿਲੀ ਡਾਕਟਰ ਬਣਨ। ਮੇਅਰ ਮੁਤਾਬਕ ਸ਼ਹਿਰ ਵੱਲੋਂ ਇਸ ਦਾ ਖਰਚਾ ਚੁੱਕਿਆ ਜਾਏਗਾ ਤੇ ਫੈਮਿਲੀ ਫਿਜ਼ੀਸ਼ੀਅਨਸ ਨੂੰ ਲਿਆਉਣ ਦੇ ਲਈ ਚੰਗੇ ਆਫਰ ਦਿੱਤੇ ਜਾਣਗੇ, ਕਿਉਂਕਿ ਸਿਟੀ ਆਫ ਸਰੀ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਇੱਕ ਮੈਡੀਕਲ ਐਡਮਿਨਿਸਟ੍ਰੇਟਰ ਭਰਤੀ ਕਰਨ ਦੀ ਗੱਲ ਕਹੀ ਗਈ ਸੀ, ਜਿਸ ਦੇ ਵੱਲੋਂ ਇਹ ਜਾਂਚ ਪੜਤਾਲ ਕੀਤੀ ਜਾਣੀ ਸੀ ਕਿ ਲਗਭਗ ਬਰਾਬਰ ਦੀ ਆਬਾਦੀ ਹੋਣ ਦੇ ਬਾਵਜੂਦ ਸਰੀ ਦੇ ਵਿੱਚ ਡਾਕਟਰਸ ਦੀ ਵੈਨਕੂਵਰ ਦੇ ਮੁਕਾਬਲੇ ਘਾਟ ਕਿਉਂ ਹੈ ਅਤੇ ਕਿਹੜੀ-ਕਿਹੜੀ ਪਾਰਸ਼ੈਲਿਟੀ ਸ਼ਹਿਰ ਦੇ ਨਾਲ ਮੈਡੀਕਲ ਖੇਤਰ ਦੇ ਵਿੱਚ ਹੋ ਰਹੀ ਹੈ। ਉਸ ਦੀ ਨਿਯੁਕਤੀ ਨੂੰ ਲੈ ਕੇ ਪਿਛਲੇ ਦਿਨੀ ਖਬਰਾਂ ਚੱਲੀਆਂ ਸਨ ਕਿ ਸਰੀ ਨੇ ਅਨਾਉਂਸਮੈਂਟ ਕੀਤੀ, ਪਰ ਇਹ ਨਿਯੁਕਤੀ ਨਹੀਂ ਹੋ ਸਕੀ। ਇਸ ਸੰਬੰਧੀ ਕੌਂਸਲ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਬਹੁਤ ਸਾਰੀਆਂ ਐਪਲੀਕੇਸ਼ਨਜ਼ ਆਈਆਂ ਨੇ, ਇੰਟਰਵਿਊ ਦਾ ਦੌਰ ਚੱਲ ਰਿਹਾ ਅਤੇ ਕਿਸੇ ਚੰਗੇ ਐਕਸਪੀਰੀਅੰਸ ਡਾਕਟਰ ਨੂੰ ਹੀ ਇਸ ਅਹੁਦੇ ਦੇ ਉੱਪਰ ਨਿਯੁਕਤ ਕੀਤਾ ਜਾਏਗਾ। ਪਰ ਨਾਲੋਂ ਨਾਲ ਇਸ ਸੰਬੰਧੀ ਜਦੋਂ ਮੋਸ਼ਨ how city council ਦੇ ਵਿੱਚ ਆਇਆ ਸੀ ਤਾਂ ਉਸ ਸਮੇਂ ਲਿੰਡਾ ਐਨਸ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਇਸ ਦਾ ਲਗਭਗ ਤਿੰਨ ਲੱਖ ਡਾਲਰ ਦਾ ਖਰਚਾ ਸ਼ਹਿਰ ਦੇ ਟੈਕਸਪੇਅਰ ਸਿਰ ਪਏਗਾ। ਪਰ ਹੁਣ ਜੋ ਸਿਟੀ ਦੇ ਵੱਲੋਂ ਇਸ ਸੰਬੰਧੀ ਖਰਚੇ ਦੀ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਢਾਈ ਲੱਖ ਦੇ ਲਗਭਗ ਹੈ। ਪਰ ਨਾਲੋਂ ਨਾਲ ਨਵੇਂ ਮੈਡੀਕਲ ਕਲੀਨਿਕਸ ਬਣਾਉਣ ਦੇ ਫੈਸਲੇ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਦੂਜੇ ਪਾਸੇ ਇਹ ਵੀ ਸੰਭਾਵਨਾਵਾਂ ਨੇ ਕਿ ਡੈਲਟਾ ਦੇ ਵੱਲੋਂ ਵੀ ਆਪਣੇ ਪੱਧਰ ਤੇ ਮੈਡੀਕਲ ਕਲੀਨਿਕ ਖੋਲ੍ਹਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਸੰਬੰਧੀ ਚਰਚਾ ਚਲਾਈ ਜਾ ਰਹੀ ਹੈ। ਪਰ ਦੂਜੇ ਪਾਸੇ ਲਿੰਡਾ ਐਨਸ ਦਾ ਇਹ ਮੰਨਣਾ ਸੀਗਾ ਕਿ ਜੇਕਰ ਸਿਟੀ ਦੇ ਵੱਲੋਂ ਇਸ ਤਰ੍ਹਾਂ ਦੇ ਕਦਮ ਚੁੱਕੇ ਜਾਂਦੇ ਨੇ ਤਾਂ ਪ੍ਰੋਵਿੰਸ਼ੀਅਲ ਸਰਕਾਰ ਨੇ ਬਿਲਕੁਲ ਹੀ ਇੱਥੋਂ ਦੇ ਹੈਲਥ ਕੇਅਰ ਸਿਸਟਮ ਵੱਲ ਧਿਆਨ ਨਹੀਂ ਦੇਣਾ, ਜਦ ਕਿ ਜ਼ਰੂਰੀ ਇਹ ਹੈ ਕਿ ਜੋ ਸਰੀ ਦੇ ਦਸ ਵਿਧਾਇਕ ਨੇ ਉਹ ਪ੍ਰੋਵਿੰਸ਼ੀਅਲ ਸਰਕਾਰ ਅੱਗੇ ਆਵਾਜ਼ ਚੁੱਕਣ ਕਿ ਸਰੀ ਇੱਕ ਵੱਡਾ ਵੋਟ ਬੈਂਕ ਵਾਲਾ ਸ਼ਹਿਰ ਹੈ ਅਤੇ ਇੱਥੇ ਮੈਡੀਕਲ ਸਰਵਿਸਿਜ਼ ਬਿਹਤਰ ਹੋਣੀਆਂ ਚਾਹੀਦੀਆਂ ਨੇ, ਖਾਸ ਕਰਕੇ ਵੈਨਕੂਵਰ ਦੇ ਬਰਾਬਰ ਹੋਣੀਆਂ ਚਾਹੀਦੀਆਂ ਨੇ। ਕੈਨੇਡਾ ਵਿੱਚ ਪਿਛਲੇ ਸਾਲ ਕਾਰ ਚੋਰੀ ਹੋਣ ਦੇ ਮਾਮਲਿਆਂ ਦੇ ਵਿੱਚ ਵਾਧਾ ਹੋਇਆ ਅਤੇ ਫੈਡਰਲ ਪੱਧਰ ਤੇ ਇਹਦੀ ਚਰਚਾ ਚੱਲੀ ਅਤੇ ਇਸ ਨੂੰ ਲੈ ਕੇ ਸੁਰਖੀਆਂ ਵੀ ਮੀਡੀਆ ਦੇ ਵਿੱਚ ਬਣੀਆਂ। ਇਹ ਵੀ ਆਖਿਆ ਗਿਆ ਕਿ ਮੌਂਟਰੀਅਲ ਪੋਰਟ ਤੋਂ ਕਾਰਾਂ ਕੈਨੇਡਾ ਤੋਂ ਬਾਹਰ ਗੈਰ ਕਾਨੂੰਨੀ ਢੰਗ ਦੇ ਨਾਲ ਕੱਢੀਆਂ ਜਾਂਦੀਆਂ ਨੇ, ਜਿਸ ਦੇ ਬਾਅਦ ਫੈਡਰਲ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਵੱਲੋਂ ਕਦਮ ਚੁੱਕੇ ਗਏ। ਫੈਡਰਲ ਸਰਕਾਰ ਦੇ ਵੱਲੋਂ ਇਸ ਸੰਬੰਧੀ ਐਕਸ਼ਨ ਪਲਾਨ ਬਣਾਇਆ ਗਿਆ। ਅਫੀਸ਼ੀਅਲਸ ਮੁਤਾਬਕ ਇਸ ਪਲਾਨ ਤਹਿਤ ਵਹੀਕਲ ਚੋਰੀ ਰੋਕਣਾ, ਚੋਰੀ ਕੀਤੇ ਵਹੀਕਲ ਰਿਕਵਰ ਕਰਨਾ ਤੇ ਇਹਨਾਂ ਨੂੰ ਮੁਲਕ ਤੋਂ ਬਾਹਰ ਜਾਣ ਤੋਂ ਰੋਕਣਾ ਸ਼ਾਮਲ ਹੈ ਅਤੇ ਇਸ ਤਰ੍ਹਾਂ ਦੀਆਂ ਕ੍ਰਿਮੀਨਲ ਆਰਗੇਨਾਈਜੇਸ਼ਨਸ ਨੂੰ ਨੱਥ ਵੀ ਇਸ ਤਹਿਤ ਪਾਈ ਜਾਣੀ ਸੀ। ਸਰਕਾਰ ਮੁਤਾਬਕ ਆਟੋ ਥੈਫਟ ਦੇ ਵਿੱਚ ਕਮੀ ਆਈ ਹੈ ਕਿਉਂਕਿ ਲਾਅ ਐਨਫੋਰਸਮੈਂਟ ਨਾਲ ਮਿਲ ਕੇ ਵਧੀਆ ਕੰਮ ਕੀਤਾ ਗਿਆ। ਪਬਲਿਕ ਸੇਫਟੀ ਮਿਨਿਸਟਰ ਗੈਰੀ ਅਨੰਦਸੰਗਰੀ ਨੇ ਕਿਹਾ ਕਿ ਸਭ ਵੱਲੋਂ ਮਿਲ ਕੇ ਕੰਮ ਕੀਤਾ ਗਿਆ, ਜਿਸ ਨਾਲ ਆਰਗੇਨਾਈਜ਼ ਕ੍ਰਾਈਮ ਗਰੁੱਪਾਂ ਨੂੰ ਡਿਸਟਰਪਟ ਕੀਤਾ ਗਿਆ। ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਮੁਤਾਬਕ ਦੋ ਹਜ਼ਾਰ ਚੌਵੀ ਵਿੱਚ ਬਾਈ ਸੌ ਸਤੱਤਰ ਵਹੀਕਲਸ ਨੂੰ ਮੁਲਕ ਤੋਂ ਬਾਹਰ ਜਾਣ ਤੋਂ ਰੋਕਿਆ ਗਿਆ ਸੀ ਅਤੇ ਦੋ ਹਜ਼ਾਰ ਪੱਚੀ ਚ ਹਾਫ ਈਅਰ ਤੱਕ ਚੋਰੀ ਕੀਤੇ ਗਏ ਗਿਆਰਾਂ ਸੌ ਪੱਚੀ ਵਹੀਕਲਸ ਨੂੰ ਦੇਸ਼ ਤੋਂ ਬਾਹਰ ਜਾਣ ਤੋਂ ਰੋਕਿਆ ਗਿਆ, ਜਿਸ ਦੀ ਵੈਲਿਊ ਚੁਰਾਸੀ ਮਿਲੀਅਨ ਡਾਲਰ ਬਣਦੀ ਹੈ, ਜਿਨ੍ਹਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਕੈਨੇਡਾ ਤੋਂ ਬਾਹਰ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਸਰਕਾਰ ਵੱਲੋਂ ਦੱਸਿਆ ਗਿਆ ਕਿ ਪਲਾਨ ਤਹਿਤ ਐਕਸ਼ਨ ਲਿਆ ਗਿਆ, ਜਿਸ ਤਹਿਤ ਐਕਸਟਰਨਲ ਪਾਰਟਨਰਸ ਨੂੰ ਵੀ ਵਹੀਕਲਸ ਦੀ ਆਇਡੈਂਟੀਫਿਕੇਸ਼ਨ ਨੰਬਰ ਸਾਂਝਾ ਕੀਤਾ ਜਾਂਦਾ ਹੈ ਤੇ ਉਹ ਸਫਲ ਰਿਹਾ ਅਤੇ ਕਿਉਂਕਿ ਕਿਊਬਿਕ ਦੀ ਸਰਕਾਰ ਨੂੰ ਵੀ ਫੰਡ ਦਿੱਤੇ ਗਏ ਨੇ ਤਾਂ ਜੋ ਇੰਟੈਲੀਜੈਂਸ ਲੋਕਲ ਲਾਅ ਐਨਫੋਰਸਮੈਂਟ ਦੇ ਨਾਲ ਸਾਂਝੀ ਕਰਨ ਅਤੇ ਸੀ ਬੀ ਐਸ ਏ ਜਲਦੀ ਨਾਲ ਚੋਰੀ ਕੀਤੇ ਵਹੀਕਲਸ ਨੂੰ ਪੋਰਟ ਤੇ ਜ਼ਬਤ ਕਰ ਸਕੇ। ਗਵਰਨਮੈਂਟ ਵੱਲੋਂ ਐਕਸਪੋਰਟ ਕਾਰਗੋ ਕੰਟੇਨਰਸ ਨੂੰ ਆਰ ਸੀ ਐਮ ਪੀ ਵੱਲੋਂ ਜ਼ਿਆਦਾ ਟੈਕਨੋਲੋਜੀ, ਭਾਵ ਕਿ ਆਰ ਸੀ ਐਮ ਪੀ ਦੀ ਵਹੀਕਲ ਡਿਟੈਂਸ਼ਨ ਟੈਕਨੋਲੋਜੀ ਦੀ ਵਰਤੋਂ ਦੇ ਨਾਲ ਸਕੈਨ ਕੀਤਾ ਜਾਂਦਾ। ਸਰਕਾਰ ਵੱਲੋਂ ਅੱਠ ਪ੍ਰੋਜੈਕਟ ਚਲਾਏ ਗਏ ਨੇ, ਜਿਸ ਤਹਿਤ ਇਹ ਹਰ ਇੱਕ ਦੀ ਵੈਲਿਊ ਡੇਢ ਲੱਖ ਡਾਲਰ ਹੈ, ਜਿਸ ਰਾਹੀਂ ਕੰਪਨੀਆਂ ਨੂੰ ਸੋਲੂਸ਼ਨ ਡਿਵੈਲਪ ਕਰਨ ਦੇ ਲਈ ਪੈਸੇ ਦਿੱਤੇ ਗਏ ਨੇ ਤਾਂ ਜੋ ਵਹੀਕਲ ਥੈਫਟ ਨੂੰ ਰੋਕਿਆ ਜਾ ਸਕੇ। ਇੰਸ਼ੋਰੈਂਸ ਇੰਡਸਟਰੀ, ਜੋ ਕਿ ਪਿਛਲੇ ਸਾਲ ਚੋਰੀ ਹੋਏ ਵਹੀਕਲਸ ਕਾਰਨ ਕਾਫੀ ਪਰੇਸ਼ਾਨ ਰਹੀ ਹੈ, ਖਾਸ ਕਰਕੇ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਇਹ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆਏ ਸਨ। ਉਸ ਮੁਤਾਬਕ ਦੋ ਹਜ਼ਾਰ ਪੱਚੀ ਦੇ ਵਿੱਚ ਉੱਨੀ ਪਰਸੈਂਟ ਕਾਰਾਂ ਪਿਛਲੇ ਸਾਲ ਦੇ ਮੁਕਾਬਲੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਘੱਟ ਚੋਰੀ ਹੋਈਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਨੰਬਰ 'ਚ ਹੋਰ ਸੁਧਾਰ ਵੀ ਆ ਸਕਦਾ, ਕਿਉਂਕਿ ਫੈਡਰਲ ਪੱਧਰ ਤੇ ਵਿਰੋਧੀ ਧਿਰ ਦੇ ਲੀਡਰ ਇਸ ਮਾਮਲੇ ਦੇ ਉੱਪਰ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੂੰ ਘੇਰਦੇ ਰਹੇ ਨੇ ਕਿ ਬਰੈਂਪਟਨ ਦੇ ਵਿੱਚ ਲੋਕਾਂ ਦੇ ਸਾਹਮਣੇ ਉਹਨਾਂ ਦੀਆਂ ਗੱਡੀਆਂ ਚੋਰੀ ਹੋ ਰਹੀਆਂ ਨੇ ਅਤੇ ਪੁਲਿਸ ਇਹ ਕਹਿ ਰਹੀ ਹੈ ਕਿ ਸ਼ਹਿਰ ਦੇ ਵਿੱਚ ਬਿਜ਼ੀ ਡੇ ਹੈ, ਇਸ ਕਰਕੇ ਉਹ ਉਸ ਦੀ ਹੈਲਪ ਨਹੀਂ ਕਰ ਸਕਦੇ, ਅਤੇ ਨਾਲੋਂ ਨਾਲ ਉਹਨਾਂ ਨੇ ਆਪਣੀ ਕਾਰ ਦਾ ਪਿੱਛਾ ਕਰਨ ਵਾਲੇ ਵਿਅਕਤੀ ਨੂੰ ਟਿਕਟ ਮਿਲਣ ਦੀ ਚਰਚਾ ਵੀ ਕੀਤੀ ਸੀ, ਜਿਸ ਦੇ ਬਾਅਦ ਸਰਕਾਰ ਦੇ ਵੱਲੋਂ ਇੱਕ ਐਕਸ਼ਨ ਪਲਾਨ ਐਲਾਨਿਆ ਗਿਆ ਸੀ, ਜਿਸ ਦੇ ਹੁਣ ਪੋਜ਼ਿਟਿਵ ਰਿਜ਼ਲਟ ਸਾਹਮਣੇ ਆ ਰਹੇ ਨੇ। ਮੀਜ਼ਲਸ ਭਾਵ ਕਿ ਖਸਰਾ, ਖਸਰੇ ਦੇ ਮਾਮਲੇ ਕੈਨੇਡਾ ਅਮਰੀਕਾ ਦੇ ਵਿੱਚ ਕਈ ਸਾਲਾਂ ਬਾਅਦ ਇਸ ਵਾਰ ਸਾਹਮਣੇ ਆਏ ਸਨ, ਜਿਸ ਨੂੰ ਲੈ ਕੇ ਕੈਨੇਡੀਅਨ ਹੈਲਥ ਅਥਾਰਟੀਜ਼ ਤੇ ਪ੍ਰੋਵਿੰਸ਼ੀਅਲ ਗਵਰਨਮੈਂਟਸ ਦੀਆਂ ਹੈਲਥ ਅਥਾਰਟੀਜ਼ ਦੇ ਵੱਲੋਂ ਲਗਾਤਾਰ ਕਦਮ ਚੁੱਕੇ ਗਏ। ਅੰਟਾਰੀਓ ਵਾਲੇ ਇਲਾਕੇ ਦੇ ਵਿੱਚ ਜ਼ਿਆਦਾ ਕੇਸ ਸਾਹਮਣੇ ਆਏ ਸਨ ਅਤੇ ਨੰਬਰਸ ਦੀ ਰੇਸ਼ੋ ਵੀ ਪਿਛਲੇ ਸਾਲਾਂ ਦੇ ਮੁਕਾਬਲੇ ਜ਼ਿਆਦਾ ਸੀ। ਓਂਟਾਰੀਓ ਦੇ ਪਬਲਿਕ ਹੈਲਥ ਡਿਪਾਰਟਮੈਂਟ ਨੇ ਪ੍ਰੋਵਿੰਸ ਵਿੱਚ ਇੱਕ ਸਾਲ ਤੋਂ ਚੱਲ ਰਹੇ ਮੀਜ਼ਲਸ ਭਾਵ ਕਿ ਖਸਰੇ ਦੇ ਪ੍ਰਕੋਪ ਨੂੰ ਹੁਣ ਖਤਮ ਕਰਨ ਦਾ ਐਲਾਨ ਕੀਤਾ ਹੈ। ਏਜੰਸੀ ਦਾ ਕਹਿਣਾ ਹੈ ਕਿ ਪ੍ਰੋਵਿੰਸ ਦੇ ਵਿੱਚ ਲਗਾਤਾਰ ਛਿਆਲੀ ਦਿਨ ਹੋ ਗਏ ਨੇ ਜਦੋਂ ਨਵਾਂ ਖਸਰੇ ਦਾ ਕੋਈ ਵੀ ਕੇਸ ਦਰਜ ਨਹੀਂ ਕੀਤਾ ਗਿਆ। ਓਂਟਾਰੀਓ ਦੇ ਵਿੱਚ ਇਸ ਆਊਟਬ੍ਰੇਕ ਦੇ ਨਾਲ ਅਠਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਕੇਸ ਆਉਣੇ ਸ਼ੁਰੂ ਹੋਏ ਸਨ, ਜਦੋਂ ਇੱਕ ਵਿਅਕਤੀ ਜਿਸ ਨੂੰ ਨਿਊ ਬਰੰਸਵਿਕ ਵਿੱਚ ਖਸਰਾ ਹੋਇਆ ਸੀ, ਉਸਨੇ ਦੂਜਿਆਂ ਨੂੰ ਵੀ ਇਸ ਦੇ ਨਾਲ ਸੰਕਰਮਿਤ ਕਰ ਦਿੱਤਾ ਸੀ। ਪਬਲਿਕ ਹੈਲਥ ਓਂਟਾਰੀਓ ਨੇ ਕਿਹਾ ਹੈ ਕਿ ਇਸ ਬਿਮਾਰੀ ਨਾਲ ਪ੍ਰੋਵਿੰਸ ਦੇ ਵਿੱਚ ਤੇਈ ਸੌ ਪਝੱਤਰ ਲੋਕ ਅਫੈਕਟਡ ਹੋਏ ਨੇ ਅਤੇ ਇੱਕ ਬੱਚੇ ਦੀ ਮੌਤ ਵੀ ਹੋਈ ਸੀ। ਮੀਜ਼ਲਸ ਨਾਲ ਸੰਬੰਧਿਤ ਆਖਰੀ ਕੇਸ ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਸਾਹਮਣੇ ਆਇਆ ਸੀ ਅਤੇ ਨੈਸ਼ਨਲ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਖਰੀ ਮਾਮਲੇ ਦੇ ਛਿਆਲੀ ਦਿਨਾਂ ਬਾਅਦ ਜੇਕਰ ਕੋਈ ਕੇਸ ਸਾਹਮਣੇ ਨਹੀਂ ਆਉਂਦਾ ਤਾਂ ਉਸ ਨੂੰ ਪੈਂਡੈਮਿਕ ਖਤਮ ਹੋਣ ਦਾ ਐਲਾਨ ਕੀਤਾ ਜਾ ਸਕਦਾ ਹੈ। ਹਾਲਾਂਕਿ ਇਸ ਦੇ ਬਾਵਜੂਦ ਪਬਲਿਕ ਹੈਲਥ ਓਂਟਾਰੀਓ ਨੇ ਲੋਕਾਂ ਨੂੰ ਲਗਾਤਾਰ ਚੌਕਸ ਰਹਿਣ ਦੀ ਅਪੀਲ ਕੀਤੀ ਹੈ, ਕਿਉਂਕਿ ਖਸਰੇ ਦੀ ਇਨਫੈਕਸ਼ਨ ਕੈਨੇਡਾ ਅਤੇ ਦੁਨੀਆ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਫੈਲ ਰਹੀ ਹੈ ਅਤੇ ਭਵਿੱਖ ਦੇ ਵਿੱਚ ਵੀ ਸੰਭਾਵਨਾਵਾਂ ਨੇ ਕਿ ਕੇਸ ਸਾਹਮਣੇ ਆ ਸਕਦੇ ਨੇ। ਦੂਜੇ ਪਾਸੇ ਮਾਹਰਾਂ ਦਾ ਮੰਨਣਾ ਹੈ ਕਿ ਨਾਰਥ ਅਮਰੀਕਾ ਦੇ ਵਿੱਚ ਮੀਜ਼ਲਸ ਨੂੰ ਬੇਸ਼ੱਕ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ ਸੀ ਅਤੇ ਪਿਛਲੇ ਕਈ ਸਾਲਾਂ ਤੋਂ ਕੇਸ ਸਾਹਮਣੇ ਨਹੀਂ ਆਏ ਸਨ, ਪਰ ਹੁਣ ਲੋ ਵੈਕਸੀਨੇਸ਼ਨ ਰੇਟ ਕਾਰਨ ਵੀ ਇਹ ਮਾਮਲੇ ਸਾਹਮਣੇ ਆਉਂਦੇ ਨੇ, ਭਾਵ ਕਿ ਲੋਕਾਂ ਦੇ ਵੱਲੋਂ ਮੀਜ਼ਲਸ ਨੂੰ ਰੋਕਣ ਦੇ ਲਈ ਵੈਕਸੀਨੇਸ਼ਨ ਨਹੀਂ ਲਈ ਜਾ ਰਹੀ। ਇਸ ਕਰਕੇ ਮਾਹਰ ਇਹ ਵੀ ਅਪੀਲ ਕਰਦੇ ਨੇ ਕਿ ਲੋਕਾਂ ਨੂੰ ਵੱਧ ਤੋਂ ਵੱਧ ਵੈਕਸੀਨੇਟ ਹੋਣਾ ਚਾਹੀਦਾ ਤਾਂ ਜੋ ਇਸ ਤਰ੍ਹਾਂ ਦੇ ਮਾਮਲੇ ਜੇਕਰ ਸਾਹਮਣੇ ਆਉਣ ਤਾਂ ਉਹ ਜ਼ਿਆਦਾ ਲੋਕਾਂ 'ਚ ਨਾ ਫੈਲ ਸਕਣ। ਭਾਵ ਕਿ ਜੇਕਰ ਅੱਸੀ ਪਰਸੈਂਟ ਦੇ ਲਗਭਗ ਲੋਕ ਵੈਕਸੀਨੇਟ ਹੁੰਦੇ ਨੇ ਤਾਂ ਉੱਥੇ ਖਸਰੇ ਦੇ ਫੈਲਣ ਦੀਆਂ ਸੰਭਾਵਨਾਵਾਂ ਕਾਫੀ ਹੱਦ ਤੱਕ ਘਟ ਜਾਂਦੀਆਂ ਨੇ। ਸਰੀ ਵਿੱਚ ਇੱਕ ਡਰੱਗ ਨੈਟਵਰਕ ਦਾ ਪਰਦਾਫਾਸ਼ ਹੋਇਆ, ਜਿਸ ਦੇ ਸਬੰਧ ਵਿੱਚ ਪੁਲਿਸ ਨੇ ਫੈਂਟਾਨਿਲ, ਕੋਕੇਨ ਸਮੇਤ ਛਪੰਜਾ ਕਿਲੋਗ੍ਰਾਮ ਤੋਂ ਵੱਧ ਦੇ ਡਰੱਗ ਜ਼ਬਤ ਕੀਤੇ ਨੇ। ਆਰਸੀਐਮਪੀ ਦੀ ਸਰੀ ਪ੍ਰੋਵਿੰਸ਼ੀਅਲ ਆਪਰੇਸ਼ਨਲ ਸਪੋਰਟ ਯੂਨਿਟ ਨੇ ਕਿਹਾ ਕਿ ਫਰਵਰੀ ਦੇ ਵਿੱਚ ਇੱਕ ਸ਼ੱਕ ਦੇ ਆਧਾਰ ਤੇ ਜਾਂਚ ਸ਼ੁਰੂ ਹੋਈ ਸੀ, ਜੋ ਕਿ ਛੇ ਮਹੀਨਿਆਂ ਤੱਕ ਚੱਲੀ ਅਤੇ ਇਹ ਰੈਕਟ ਕਥਿਤ ਤੌਰ ਤੇ ਪੂਰੇ ਪ੍ਰੋਵਿੰਸ ਵਿੱਚ ਵੱਡੀ ਮਾਤਰਾ 'ਚ ਗੈਰ ਕਾਨੂੰਨੀ ਡਰੱਗਸ ਦੀ ਸਪਲਾਈ ਕਰਦਾ ਸੀ। ਦਸ ਸਤੰਬਰ ਨੂੰ ਅਧਿਕਾਰੀਆਂ ਨੂੰ ਗਿਲਫੋਰਡ ਦੇ ਇੱਕ ਨਿਵਾਸੀ ਦੀ ਤਲਾਸ਼ੀ ਦੌਰਾਨ ਪ੍ਰੋਸੈਸਿੰਗ ਅਤੇ ਪੈਕੇਜਿੰਗ ਸੰਬੰਧੀ ਇਕਵਿਪਮੈਂਟ ਮਿਲੇ ਸਨ, ਜਿਨ੍ਹਾਂ ਦਾ ਇਸਤੇਮਾਲ ਡਰੱਗਜ਼ ਬਣਾਉਣ ਅਤੇ ਪੈਕੇਜਿੰਗ ਦੇ ਲਈ ਕੀਤਾ ਜਾ ਰਿਹਾ ਸੀ। ਇਸ ਮੌਕੇ ਚਾਰ ਲੋਕ ਵੀ ਗ੍ਰਿਫਤਾਰ ਕੀਤੇ ਗਏ ਸਨ। ਅਧਿਕਾਰੀਆਂ ਨੇ ਕਿਹਾ ਕਿ ਇਸ ਆਪਰੇਸ਼ਨ ਦੇ ਵਿੱਚ ਚੁਰੰਜਾ ਹਜ਼ਾਰ ਡਾਲਰ ਕੈਸ਼ ਅਤੇ ਇੱਕ ਮਿਲੀਅਨ ਡਾਲਰ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਗਈਆਂ ਨੇ, ਜਿਸ ਵਿੱਚ ਦੋ ਪਿਕਅਪ ਟਰੱਕ, ਦੋ ਐਸਯੂਵੀ, ਇੱਕ ਕਾਰ ਅਤੇ ਇੱਕ ਆਫ ਰੋਡ ਸਾਈਡ ਬਾਈਕ ਅਤੇ ਸਾਈਡ ਵਾਹਨ ਤੇ ਦੋ ਜੈਟ ਸਕੀਸ਼ ਸ਼ਾਮਲ ਨੇ। ਆਰਸੀਐਮਪੀ ਦੇ ਚੀਫ ਸੁਪਰਡੈਂਟ ਵੈਂਡੀ ਮਹਿਤ ਨੇ ਕਿਹਾ ਕਿ ਟੀਮ ਵੱਲੋਂ ਹੁਣ ਚਾਰਜਿਸ ਦੀ ਸਿਫਾਰਿਸ਼ ਲਈ ਰਿਪੋਰਟ ਤਿਆਰ ਕੀਤੀ ਗਈ ਹੈ ਅਤੇ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ, ਚਾਰਜਿਸ ਫਰੇਮ ਹੋਣ ਤੋਂ ਬਾਅਦ ਇਸ ਮਾਮਲੇ 'ਚ ਹੋਰ ਪੁੱਛ ਪੜਤਾਲ ਕੀਤੀ ਜਾਏਗੀ, ਕਿਉਂਕਿ ਕੈਨੇਡਾ ਭਰ ਦੇ ਵਿੱਚ ਡਰੱਗਸ ਦਾ ਮਸਲਾ ਪਿਛਲੇ ਸਮੇਂ ਦੌਰਾਨ ਕਾਫੀ ਚਰਚਾ ਦੇ ਵਿੱਚ ਰਿਹਾ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਫੈਂਟਾਨਲ ਦੇ ਨਾਲ ਹੋਣ ਵਾਲੀਆਂ ਮੌਤਾਂ ਦਾ ਨੰਬਰ ਵੀ ਬਹੁਤ ਉੱਚਾ ਹੈ ਅਤੇ ਬਾਕੀ ਪ੍ਰੋਵਿੰਸਾਂ ਦੇ ਵਿੱਚ ਵੀ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ ਵਾਧਾ ਹੋਇਆ। ਦੂਜੇ ਪਾਸੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਵੀ ਕੈਨੇਡਾ ਦੇ ਉੱਪਰ ਜੋ ਪੈਂਤੀ ਪਰਸੈਂਟ ਟੈਰਿਫ ਲਗਾਏ ਗਏ ਨੇ, ਉਸ ਦੇ ਵਿੱਚ ਡਰੱਗਸ ਨੂੰ ਸਭ ਤੋਂ ਅਹਿਮ ਮੰਨਿਆ ਗਿਆ ਸੀ। ਭਾਵ ਕਿ ਉਹਨਾਂ ਨੇ ਆਖਿਆ ਸੀ ਕਿ ਕੈਨੇਡਾ ਡਰੱਗਸ ਦੇ ਲਈ ਸਭ ਤੋਂ ਸੇਫ ਜਗ੍ਹਾ ਅਤੇ ਕੈਨੇਡੀਅਨ ਬਾਰਡਰ ਤੋਂ ਡਰੱਗ ਅਮਰੀਕਾ ਦੇ ਵਿੱਚ ਆ ਰਹੇ ਨੇ। ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਬੇਸ਼ੱਕ ਬਾਰਡਰ ਪਲਾਨ ਵੀ ਸਾਂਝਾ ਕੀਤਾ ਗਿਆ ਤੇ ਨਾਲੋਂ ਨਾਲ ਮਿਊਨਿਸਪਲ, ਆਰਸੀਐਮਪੀ ਤੇ ਸਾਰੀਆਂ ਪੁਲਿਸ ਫੋਰਸਸ ਦੇ ਵੱਲੋਂ ਲਗਾਤਾਰ ਡਰੱਗ ਲੈਬਸ ਨੂੰ ਬਸਟ ਕੀਤਾ ਜਾ ਰਿਹਾ। ਪਿਛਲੇ ਹਫਤੇ ਵੀ ਚਿਲਾਵੈਕ ਦੇ ਵਿੱਚ ਇੱਕ ਡਰੱਗਸ ਲੈਬ ਨੂੰ ਸਮਾਨ ਜ਼ਬਤ ਕੀਤਾ ਗਿਆ ਤੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਉਹਨੂੰ। ਇਸ ਤੋਂ ਬਾਅਦ ਸਰੀ ਦੇ ਵਿੱਚ ਇੰਨੀ ਵੱਡੀ ਮਾਤਰਾ ਦੇ ਵਿੱਚ ਡਰੱਗ ਦੀ ਖੇਪ ਫੜੀ ਗਈ ਹੈ। ਕੰਜ਼ਰਵੇਟਿਵ ਪਾਰਟੀ ਦੀ ਐਮਪੀ ਅਤੇ ਇਮੀਗ੍ਰੇਸ਼ਨ ਕ੍ਰਿਟਿਕ ਮਿਸ਼ੇਲ ਰੈਂਪਲ ਦੇ ਵੱਲੋਂ ਬਿੱਲ ਸੀ ਥ੍ਰੀ ਮੂਵ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹ ਸਿਟੀਜ਼ਨਸ਼ਿਪ ਐਕਟ ਦੇ ਵਿੱਚ ਤਬਦੀਲੀਆਂ ਚਾਹੁੰਦੇ ਸਨ। ਇਸ ਤਹਿਤ ਉਹਨਾਂ ਮੰਗ ਕੀਤੀ ਸੀ ਕਿ ਜਿਹੜੇ ਮਾਪੇ ਕੈਨੇਡਾ ਦੇ ਵਿੱਚ ਟੈਂਪਰੇਰੀ ਜਾਂ ਵਿਜ਼ਟਰ ਵੀਜ਼ੇ ਦੇ ਉੱਪਰ ਹਨ, ਜੇਕਰ ਉਹਨਾਂ ਦਾ ਬੱਚਾ ਕੈਨੇਡਾ ਦੀ ਧਰਤੀ ਤੇ ਜੰਮਦਾ ਹੈ ਤਾਂ ਉਸ ਨੂੰ ਸਿਟੀਜ਼ਨਸ਼ਿਪ ਨਹੀਂ ਮਿਲਣੀ ਚਾਹੀਦੀ। ਕੰਜ਼ਰਵੇਟਿਵ ਐਮਪੀ ਦੇ ਵੱਲੋਂ ਇਹ ਮੋਸ਼ਨ ਇਮੀਗ੍ਰੇਸ਼ਨ ਕਮੇਟੀ ਦੇ ਅੱਗੇ ਲਿਆਂਦਾ ਗਿਆ, ਜਿਸ ਨੂੰ ਕਿ ਲਿਬਰਲਸ ਅਤੇ ਬਲਾਕ ਕਿਊਬਿਕੁਆ ਦੇ ਵੱਲੋਂ ਵੋਟ ਪਾ ਕੇ ਡਾਊਨ ਕਰ ਦਿੱਤਾ ਗਿਆ। ਇਮੀਗ੍ਰੇਸ਼ਨ ਕਮੇਟੀ ਦੇ ਵੱਲੋਂ ਇਸ ਮੋਸ਼ਨ ਸੰਬੰਧੀ ਕੀਤੇ ਫੈਸਲੇ ਤੋਂ ਬਾਅਦ ਜਸਟਿਸ ਮਿਨਿਸਟਰ ਸ਼ੌਨ ਫਰੇਜ਼ਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਆਖਿਆ ਕਿ ਸਰਕਾਰ ਦੀ ਇਹ ਮਨਸ਼ਾ ਹੈ ਕਿ ਉਹ ਬਰਥ ਸਿਟੀਜ਼ਨਸ਼ਿਪ ਨੂੰ ਮੇਨਟੇਨ ਕਰਕੇ ਕੈਨੇਡਾ ਦੇ ਵਿੱਚ ਰੱਖਣਾ ਚਾਹੁੰਦੀ ਹੈ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਲਈ। ਬ੍ਰੇਕ ਤੋਂ ਬਾਅਦ ਖਬਰਾਂ ਦਾ ਸਿਲਸਿਲਾ ਜਾਰੀ ਹੈ। ਐਨਡੀਪੀ ਦੇ ਸਾਬਕਾ ਲੀਡਰ ਜਗਮੀਤ ਸਿੰਘ ਹੋਰਾਂ ਦੇ ਅਸਤੀਫੇ ਤੋਂ ਬਾਅਦ ਪਾਰਟੀ ਦੇ ਵੱਲੋਂ ਲੀਡਰਸ਼ਿਪ ਕੈਂਪੇਨ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਅਗਲੇ ਸਾਲ ਪਾਰਟੀ ਨੇ ਨੈਸ਼ਨਲ ਕਨਵੈਨਸ਼ਨ ਦੇ ਵਿੱਚ ਨਵੇਂ ਲੀਡਰ ਦੀ ਚੋਣ ਕਰਨੀ ਹੈ। ਇਸੇ ਸਮੇਂ ਦੌਰਾਨ ਟੈਨਿਲ ਜੌਨਸਟਨ, ਜੋ ਕਿ ਸੋਸ਼ਲ ਵਰਕਰ ਅਤੇ ਸਿਟੀ ਕਾਉਂਸਲਰ ਨੇ ਕੈਂਪਬੈਲ ਰਿਵਰ ਬੀਸੀ ਤੋਂ, ਜਿਨ੍ਹਾਂ ਦੇ ਵੱਲੋਂ ਫੈਡਰਲ ਐਨਡੀਪੀ ਲੀਡਰਸ਼ਿਪ ਰੇਸ ਦੇ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਗਿਆ, ਜੋ ਕਿ ਪਹਿਲੀ ਇੰਡੀਜਨਸ ਲੇਡੀ ਹੈ ਜਿਸ ਦੇ ਵੱਲੋਂ ਪਾਰਟੀ ਦੀ ਟੌਪ ਪੋਸਟ ਦੇ ਲਈ ਬਿਡ ਲਗਾਈ ਗਈ ਹੈ, ਜਿਨ੍ਹਾਂ ਕਿਹਾ ਕਿ ਉਹ ਫਰੈਸ਼ ਐਨਰਜੀ ਅਤੇ ਰੀਅਲ ਚੇਂਜ ਦੇ ਲਈ ਅੱਗੇ ਆਏ ਨੇ, ਤਾਂ ਜੋ ਐਨਡੀਪੀ ਪਾਰਟੀ ਦੇ ਵਿੱਚ ਨਵੀਂ ਰੂਹ ਫੂਕੀ ਜਾ ਸਕੇ, ਜਿਨ੍ਹਾਂ ਦੋ ਹਜ਼ਾਰ ਪੱਚੀ ਦੇ ਵਿੱਚ ਨਾਰਥ ਆਈਲੈਂਡ ਦੀ ਪੋਵੈਲ ਰਿਵਰ ਤੋਂ ਚੋਣ ਲੜੀ ਸੀ, ਪਰ ਉਹ ਹਾਰ ਗਏ ਸਨ। ਇਸ ਤੋਂ ਪਹਿਲਾਂ ਯੂਨੀਅਨ ਲੀਡਰ ਰੌਬ ਔਸਟਨ ਅਤੇ ਅਲਬਰਟਾ ਦੇ ਐਮਪੀ ਹੈਦਰ ਮੈਕਫਰਸਨ ਵੱਲੋਂ ਵੀ ਲੀਡਰਸ਼ਿਪ ਰੇਸ ਦੇ ਵਿੱਚ ਕੁੱਦਣ ਦਾ ਐਲਾਨ ਕੀਤਾ ਗਿਆ, ਕਿਉਂਕਿ ਐਨਡੀਪੀ ਪਾਰਟੀ ਦੇ ਵੱਲੋਂ ਲੀਡਰਸ਼ਿਪ ਕੈਂਪੇਨ ਦੇ ਵਿੱਚ ਇਸ ਸਮੇਂ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ, ਜਿਸ ਵਿੱਚ ਵੱਖ-ਵੱਖ ਏਰੀਆਜ਼, ਏਜ ਗਰੁੱਪ, ਰੇਸਿਸ ਤੋਂ ਦਸਤਖਤ ਇਕੱਠੇ ਕਰਨ ਦੀ ਸ਼ਰਤ ਰੱਖੀ ਗਈ ਹੈ। ਨਾਲੋਂ ਨਾਲ ਲੀਡਰਸ਼ਿਪ ਦੇ ਵਿੱਚ ਸ਼ਾਮਲ ਹੋਣ ਦੇ ਲਈ ਫੀਸ ਦੇ ਵਿੱਚ ਵੀ ਵਾਧਾ ਕੀਤਾ ਗਿਆ, ਕਿਉਂਕਿ ਐਨਡੀਪੀ ਦੇ ਵੱਲੋਂ ਪਿਛਲੀ ਘੱਟ ਗਿਣਤੀ ਲਿਬਰਲ ਸਰਕਾਰ ਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਗਈ ਸੀ, ਜਿਸ ਦੇ ਤਹਿਤ dental care, universal pharma care, anti SCAP ਵਰਗੇ ਬਿੱਲ ਪਾਸ ਕਰਵਾਉਣ ਦੇ ਵਿੱਚ ਐਨਡੀਪੀ ਸਫਲ ਰਹੀ ਸੀ। ਪਰ ਪਿਛਲੀਆਂ ਫੈਡਰਲ ਚੋਣਾਂ ਦੇ ਵਿੱਚ ਐਨਡੀਪੀ ਨੂੰ ਬਹੁਤ ਬੁਰੀ ਹਾਰ ਦਾ ਸਾਹਮਣਾ ਕਰਨਾ ਪਿਆ ਅਤੇ ਹਾਊਸ ਆਫ ਕਾਮਨਸ ਦੇ ਵਿੱਚ ਪਾਰਟੀ ਸਟੇਟਸ ਵੀ ਆਪਣਾ ਨਹੀਂ ਬਚਾ ਸਕੀ ਅਤੇ ਆਪਣੀ ਸੀਟ ਹਾਰਨ ਤੋਂ ਬਾਅਦ ਐਨਡੀਪੀ ਦੇ ਸਾਬਕਾ ਲੀਡਰ ਜਗਮੀਤ ਸਿੰਘ ਹੋਰਾਂ ਨੇ ਲੀਡਰਸ਼ਿਪ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਅਤੇ ਹੁਣ ਪਾਰਟੀ ਨਵੇਂ ਲੀਡਰ ਦੀ ਤਲਾਸ਼ ਕਰ ਰਹੀ ਹੈ। ਇਸ ਮੌਕੇ ਮੰਨਿਆ ਜਾ ਰਿਹਾ ਕਿ ਪ੍ਰਮੁੱਖ ਦਾਅਵੇਦਾਰ ਜੋ ਸਾਹਮਣੇ ਆ ਰਹੇ ਨੇ, ਇਹਨਾਂ ਦੇ ਵਿੱਚ ਤਕੜੀ ਟੱਕਰ ਹੋ ਸਕਦੀ ਹੈ ਤੇ ਨਾਲੋਂ ਨਾਲ ਮਾਹਰਾਂ ਦਾ ਮੰਨਣਾ ਹੈ ਕਿ ਐਨਡੀਪੀ ਨੂੰ ਦੁਬਾਰਾ ਤੋਂ ਵਰਕਿੰਗ ਕਲਾਸ ਨੂੰ ਆਪਣੇ ਨਾਲ ਜੋੜਨ ਦੇ ਲਈ ਮਿਹਨਤ ਕਰਨੀ ਪਏਗੀ, ਕਿਉਂਕਿ ਬਹੁਤ ਸਾਰੇ ਯੂਨੀਅਨ ਲੀਡਰ ਇਹ ਗੱਲ ਕਹਿ ਰਹੇ ਨੇ ਕਿ ਪਿਛਲੀਆਂ ਫੈਡਰਲ ਚੋਣਾਂ ਦੇ ਵਿੱਚ ਵਰਕਰਜ਼ ਕੰਜ਼ਰਵੇਟਿਵ ਪਾਰਟੀ ਵੱਲ ਵੀ ਸ਼ਿਫਟ ਹੋਏ ਨੇ। ਸਰੀ ਦੇ ਵਿੱਚ ਦਾ ਗ੍ਰੇਟ ਕੈਨੇਡੀਅਨ ਮਿਠਾਈ ਮੇਲਾ ਹੋਣ ਜਾ ਰਿਹਾ, ਜਿਸ ਸੰਬੰਧੀ ਚੈਨਲ ਪੰਜਾਬੀ ਦੇ ਵੱਲੋਂ ਪ੍ਰਬੰਧਕਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ।
ਦੋਸਤੋ, ਅਸੀਂ ਇਸ ਵੇਲੇ ਖੜੇ ਹਾਂ ਤਾਜ ਕਨਵੈਨਸ਼ਨ ਪਾਰਕ ਦੇ ਵਿੱਚ ਤੇ ਇੱਥੇ ਗ੍ਰੇਟ ਕੈਨੇਡੀਅਨ ਦੀਵਾਲੀ ਮਿਠਾਈ ਮੇਲਾ ਹੋ ਰਿਹਾ। ਮੈਨੂੰ ਲੱਗਦਾ ਪਹਿਲੀ ਵਾਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਦਾਂ ਦੀ ਕਿਸੇ ਕੋਈ ਗੱਲਬਾਤ ਸੁਣ ਰਹੇ ਹਾਂ। ਇਹ ਕੀ ਆ, ਕਦੋਂ ਹੋ ਰਿਹਾ, ਇਹਦੀਆਂ ਡਿਟੇਲਸ ਕੀ ਨੇ, ਇਹਨਾਂ ਦੇ ਆਰਗੇਨਾਈਜ਼ਰ ਜੋਗਰਾਜ ਸਿੰਘ ਕਾਹਲੋਂ ਸਾਡੇ ਨਾਲ ਨੇ। ਕਾਹਲੋਂ ਸਾਹਿਬ, ਥੋੜਾ ਜਿਹਾ ਦੱਸਿਓ, ਇਹ ਗ੍ਰੇਟ ਕੈਨੇਡੀਅਨ ਦੀਵਾਲੀ ਮਿਠਾਈ ਮੇਲਾ ਹੈ ਕੀ ਹੈ ਜੀ?
ਬਾਈ ਜੀ, ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਸਵਾਗਤ, ਚੈਨਲ ਪੰਜਾਬੀ ਦਾ ਬਹੁਤ ਧੰਨਵਾਦ, ਸੋਤਾ ਸਾਹਿਬ ਤੁਹਾਡਾ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਅਹ ਬਾਈ, ਇਹ ਗ੍ਰੇਟ ਕੈਨੇਡੀਅਨ ਦੀਵਾਲੀ ਮਠਿਆਈ ਮੇਲਾ ਇਹ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਇਹ ਪਹਿਲੀ ਵਾਰੀ ਕਰਾਉਣ ਲੱਗੇ ਹਾਂ ਤੇ ਅਸਲ 'ਚ ਸ਼ਹਿਰ ਵਿੱਚ ਹੀ ਅਜਿਹਾ ਮੇਲਾ ਪਹਿਲੀ ਵਾਰੀ ਹੋ ਰਿਹਾ ਜਿਹੜਾ ਬਾਰਾਂ ਦਿਨ ਚੱਲੇਗਾ।
ਅੱਛਾ ਜੀ।
ਦਸ ਅਕਤੂਬਰ ਤੋਂ ਸ਼ੁਰੂ ਹੋ ਕੇ ਇੱਕੀ ਅਕਤੂਬਰ ਤੱਕ ਬਾਰਾਂ ਦਿਨ, ਬਾਰਾਂ ਬਾਰਾਂ ਘੰਟੇ ਰੋਜ਼, ਸਵੇਰ ਦੇ ਦਸ ਵਜੇ ਤੋਂ ਰਾਤ ਦੇ ਦਸ ਵਜੇ ਤੱਕ।
ਅਹ ਇਹਦੇ ਵਿੱਚ ਕੀ ਹੋਣਾ ਜੀ? ਮਤਲਬ ਇੱਥੇ ਬੇਸਿਕਲੀ ਮਠਿਆਈ ਆ, ਪਟਾਕੇ ਆ ਜਾਂ ਕੀ ਹੈ ਜੀ?
ਨਹੀਂ, ਪਟਾਕੇ ਨਹੀਂ ਹੈਗੇ, ਪਟਾਕੇ ਕਿਉਂਕਿ ਅਲਾਊਡ ਨਹੀਂ ਹੈਗੇ, ਸੋ ਉਹ ਸਿਟੀ ਵੱਲੋਂ ਬੈਨ ਹੈ, ਇਸ ਕਰਕੇ ਉਹ ਨਹੀਂ ਹੈਗੇ।
ਜੀ।
ਹਾਂ, ਜਿਹੜੇ ਬੱਚਿਆਂ ਵਾਲੇ ਸਪ੍ਰਿੰਕਲਸ ਹੁੰਦੇ ਨੇ ਛੋਟੇ, ਜਿਹੜੇ ਐਜ਼ ਪਰ ਲਾਅ ਅਵੇਲੇਬਲ ਹੋ ਸਕਦੇ ਨੇ, ਉਹ ਜ਼ਰੂਰ ਮਿਲ ਜਾਣਗੇ। ਅਦਰ ਦੈਨ that ਬਾਈ ਜੀ, ਆਹ ਸਾਡੀ ਐਂਟਰੈਂਸ ਹੈ ਅਜੇ ਪੰਜਾਹ ਪਰਸੈਂਟ ਰੈਡੀ। ਇਹ ਸਭ ਤੋਂ ਪਹਿਲਾਂ ਇਹਦੇ ਵਿੱਚ ਇੱਕ ਵੱਡਾ ਟੈਂਟ ਸੈਟਅਪ ਹੈ, ਉੱਥੇ ਮਠਿਆਈਆਂ ਹੋਣਗੀਆਂ ਸਾਰੀਆਂ, ਹਰ ਇੱਕ ਤਰੀਕੇ ਦੀ ਮਠਿਆਈ, ਤਕਰੀਬਨ ਸੌ ਕੁ ਦੇ ਕਰੀਬ ਮਠਿਆਈਆਂ ਦੀ ਵੈਰਾਈਟੀ ਹੈ ਜਿਹੜੀਆਂ ਇੱਕ ਸਟਾਲ ਦੇ ਵਿੱਚ ਹੋਣਗੀਆਂ।
ਅੱਛਾ ਜੀ।
ਉਸ ਤੋਂ ਬਾਅਦ ਅਗਲਾ ਇੱਕ ਚਾਰ ਹਜ਼ਾਰ ਸਕੁਅਰ ਫੀਟ ਦਾ ਵੱਡਾ ਟੈਂਟ ਹੈ ਜਿਹਦੇ ਵਿੱਚ ਸਾਰਾ ਖਾਣ ਪੀਣ ਦਾ ਸਮਾਨ ਹੋਊਗਾ।
ਉਹਦੇ ਵਿੱਚ ਤੁਹਾਨੂੰ ਗੋਲ ਗੱਪਿਆਂ ਤੋਂ ਲੈ ਕੇ ਹਰ ਤਰੀਕੇ ਦੇ ਚਾਟ, ਹਰ ਤਰੀਕੇ ਦੀਆਂ ਹੱਕਾਂ ਦੀਆਂ ਆਈਟਮਸ, ਸਾਗ ਮੱਕੀ ਦੀ ਰੋਟੀ ਕਿਸੇ ਨੇ ਖਾਣੀ ਕਿਉਂਕਿ ਠੰਡ ਵੀ ਹੋ ਜਾਣੀ ਆ, ਕਿਸੇ ਨੇ ਚਾਹ ਦੇ ਨਾਲ ਚੂਰੀ ਖਾਣੀ ਆ ਉਹ ਵੀ ਮਿਲ ਜੂਗੀ, ਜੇ ਕਿਸੇ ਨੇ ਦੁੱਧ ਦੇ ਨਾਲ ਜਲੇਬੀ ਖਾਣੀ ਆ ਉਹ ਵੀ ਮਿਲ ਜੂਗੀ, ਜਲੇਬੀ ਸਾਰੀ ਲਾਈਵ ਨਿਕਲੇਗੀ।
ਹੂੰ ਵਾਹ।
ਕੋਈ ਭਟੂਰੇ ਨੇ, ਛੋਲੇ ਨੇ, ਹੋਰ ਇਹੋ ਜਿਹੀਆਂ ਆਈਟਮਸ, ਅਨਲਿਮਟਿਡ ਵੈਰਾਈਟੀ ਹੈ ਖਾਣ ਪੀਣ ਦੀ, ਸਾਰਾ ਕੁਝ ਇੱਥੇ ਮਿਲੇਗਾ। ਬੇਕਰੀ ਦੀਆਂ ਆਈਟਮਸ ਨੇ, ਸ਼ਰਦਾਈ ਦਾ ਵੀ ਪ੍ਰਬੰਧ ਹੈ।
ਇਹ ਮਤਲਬ ਕੋਈ ਜਿਹੜਾ ਇੱਕ ਬੇਸਿਕਲੀ ਜਿਹੜਾ ਮੇਰਾ ਕਹਿਣਾ ਮਤਲਬ ਜਿਹੜਾ ਕੁੱਕ ਕਰ ਰਿਹਾ ਹੈ ਸਾਰਾ ਕੁਝ, ਕੋਈ ਇੱਕ ਵਿਅਕਤੀ ਹੈ ਜਾਂ ਉਹ
ਹੂੰ ਨਹੀਂ, ਉਹ ਉਹ ਮਲਟੀ ਇੱਕ ਬੰਦੇ ਦੀ ਬੱਸ ਦੀ ਗੱਲ ਨਹੀਂ ਹੈਗੀ ਜੀ।
ਜੀ
ਜੇ ਅਸੀਂ ਅਗਲੇ ਬਾਰਾਂ ਦਿਨਾਂ ਦੇ ਵਿੱਚ ਸਾਡਾ ਅਪਰੋਕਸੀਮੇਟ ਜੋ ਸਾਨੂੰ ਉਮੀਦ ਹੋਣ ਕਿ ਦੋ ਢਾਈ ਲੱਖ ਬੰਦਾ ਇਨ ਆਊਟ ਕਰੂਗਾ, ਤੇ ਉਹ ਇੱਕ ਬੰਦੇ ਦੇ ਵੱਸ ਦੀ ਗੱਲ ਕੁਛ ਵੀ ਨਹੀਂ ਹੈਗੀ।
ਜੀ ਜੀ
ਨਾ ਮਠਿਆਈਆਂ ਪ੍ਰੋਡਿਊਸ ਕਰਨੀਆਂ, ਨਾ ਹੀ ਸਾਰਾ ਕੁਝ ਖਾਣ ਪੀਣ ਦਾ ਸਮਾਨ ਪ੍ਰੋਡਿਊਸ ਕਰਨਾ। ਸੋ ਡੇਲੀ ਜਿਵੇਂ ਜਿਵੇਂ ਲੋਕ ਆਈ ਜਾਣਗੇ ਤਿਵੇਂ ਤਿਵੇਂ ਚੀਜ਼ਾਂ ਜਿਹੜੀਆਂ ਨੇ ਉਹ ਬਣਦੀਆਂ ਰਹਿਣਗੀਆਂ। ਮਲਟੀਪਲ ਟੀਮਸ ਨੇ, ਮਲਟੀਪਲ ਕੇਟਰਿੰਗਸ ਨੇ, ਸੋ ਸਾਰੇ ਆਲ ਇਨ ਕਰਕੇ।
ਅੱਛਾ, ਬਹੁਤ ਮਤਲਬ ਮੇਰਾ ਕਹਿਣ ਦਾ ਭਾਵ ਇਹ ਸੀ ਕਿ ਕੇਟਰਿੰਗ ਵੱਖ-ਵੱਖ ਨੇ।
ਹਾਂਜੀ, ਸਾਰੇ ਵੱਖ-ਵੱਖ ਨੇ ਬਿਲਕੁਲ ਜੀ।
ਤੇ ਹੋਰ ਇੱਥੇ ਕੋਈ ਸ਼ਾਪਿੰਗ ਦੇ ਲਈ ਕੁਝ ਹੈਗਾ ਜੀ?
ਹਾਂਜੀ ਬਈ, ਜਿਵੇਂ ਦੀਵਾਲੀ ਹੁੰਦੀ ਹੈ, ਦੀਵਾਲੀ ਦੇ ਵਿੱਚ ਜਲੇਬੀਆਂ ਖਾਣ ਦਾ ਬਹੁਤ ਚਾਅ ਹੁੰਦਾ, ਉਹ ਲਾਈਵ ਨਿਕਲਣੀਆਂ। ਮਠਿਆਈਆਂ ਖੁਦ ਵੀ ਖਾਣੀਆਂ ਹੁੰਦੀਆਂ, ਖਰੀਦਣੀਆਂ ਹੁੰਦੀਆਂ, ਅਸੀਂ ਐਜ਼ ਏ ਤਿਉਹਾਰ ਵਜੋਂ, ਤੋਹਫੇ ਵਜੋਂ ਹੋਰਾਂ ਨੂੰ ਵੀ ਦੇਣੀਆਂ ਹੁੰਦੀਆਂ ਨੇ, ਉਹਦੀਆਂ ਪੈਕਿੰਗਸ ਅਵੇਲੇਬਲ ਨੇ।
ਹੂੰ
ਉਸ ਤੋਂ ਇਲਾਵਾ ਕੋਈ dry fruit packings, gift packings, ਕਿਸੇ ਵੀ ਤਰੀਕੇ ਦਾ ਦੀਵਾਲੀ ਦਾ ਤੁਸੀਂ ਤੋਹਫਾ ਕਿਸੇ ਨੂੰ ਦੇਣਾ ਹੈ, ਚਾਹੇ ਕਿਸੇ ਕਾਰਪੋਰੇਟਸ ਨੇ ਦੇਣਾ ਹੈ, ਚਾਹੇ ਕਿਸੇ ਨੇ ਸਮਾਲ ਬਿਜ਼ਨੈਸਿਸ ਨੂੰ ਦੇਣਾ ਹੈ, ਚਾਹੇ ਕਿਸੇ ਨੇ ਫੈਮਲੀਜ਼ ਨੂੰ, ਫਰੈਂਡਸ ਨੂੰ, ਰਿਲੇਟਿਵਸ ਨੂੰ, ਹਰ ਇੱਕ ਤਰੀਕੇ ਦੇ ਗਿਫਟ ਪੈਕਿੰਗਸ ਜਿਹੜੀਆਂ ਨੇ ਉਹ ਗੁੱਡ ਟੂ ਗੋ ਪਈਆਂ ਹੋਣਗੀਆਂ, ਖੜੀਆਂ ਜਾ ਸਕਦੀਆਂ ਨੇ। ਉਸ ਤੋਂ ਇਲਾਵਾ ਅਗਲੀ ਗੱਲ ਆ ਜਾਂਦੀ ਹੈ, ਅਸੀਂ ਬਾਜ਼ਾਰ ਲੇਡੀਜ਼ ਨੇ ਜਾਣਾ ਹੁੰਦਾ ਹੈ, ਲੇਡੀਜ਼ ਸੂਟ ਲੈਣ, ਲੇਡੀਜ਼ ਦੀ ਆਰਟੀਫਿਸ਼ੀਅਲ ਜੁਐਲਰੀ ਲੈਣ, ਕੋਈ ਦੀਵੇ ਖਰੀਦਣ ਜਾਣਾ ਹੈ, ਬੱਚਿਆਂ ਲਈ ਛੋਟੀਆਂ ਚੀਜ਼ਾਂ ਨੇ ਖਾਣ ਪੀਣ ਵਾਲੀਆਂ, ਉਹ ਸਾਰਾ ਕੁਝ ਵੀ ਤੁਹਾਨੂੰ ਇੱਥੇ ਉਪਲਬਧ ਹੋਏਗਾ, ਬੱਚਿਆਂ ਦੇ ਕੱਪੜਿਆਂ ਤੋਂ ਲੈ ਕੇ ਤੇ ਵੱਡਿਆਂ ਦੇ ਕੱਪੜਿਆਂ ਤੱਕ।
ਜੀ ਤੇ ਮੰਨ ਲਓ ਕੋਈ ਮਨੋਰੰਜਨ ਲਈ ਵੀ ਕੁਛ ਹੁੰਦਾ ਆਮ ਤੌਰ ਤੇ ਜਦੋਂ ਤੁਸੀਂ ਮੇਲਾ ਕਹਿੰਦੇ ਹੋ?
ਹਾਂਜੀ ਸੋ ਤਾਂ ਬਿਲਕੁਲ, ਮੇਲਾ ਮਨੋਰੰਜਨ ਤੋਂ ਬਿਨਾਂ ਹੱਬਦਾ ਹੀ ਨਹੀਂ, ਮੇਲਾ ਮਨੋਰੰਜਨ ਤੋਂ ਬਿਨਾਂ ਪੂਰਾ ਹੀ ਨਹੀਂ ਹੁੰਦਾ।
ਜੀ
ਸਾਡੀ ਪਹਿਲਾਂ ਵਿਚਾਰ ਸੀ ਕਿ ਅਸੀਂ ਆਰਟਿਸਟ ਲਿਆਉਣੇ ਇੱਥੇ, ਪਰ ਫਿਰ ਜਿਸ ਤਰੀਕੇ ਦਾ ਹੁਣ ਕਰਾਊਡ ਜਾਂ ਫੀਡਬੈਕ ਹੈ, ਇੱਥੇ ਆਰਟਿਸਟ ਦਾ ਕਰਾਊਡ ਸਾਂਭਿਆ ਨਹੀਂ ਜਾਣਾ, ਬਹੁਤ ਓਵਰਫਲੋ ਜ਼ਿਆਦਾ ਹੋ ਜਾਣਾ।
ਹੂੰ
ਉਸ ਤੋਂ ਬਾਅਦ ਫਿਰ ਗੱਲ ਆਈ ਵੀ ਕਿਉਂ ਨਾ ਅਸੀਂ ਲੋਕਲ ਜਿਹੜਾ ਟੈਲੈਂਟ ਆ ਉਹਨਾਂ ਨੂੰ ਨਾਲ ਇੱਥੇ ਲੈ ਕੇ ਆਈਏ, ਕੋਲੈਬੋਰੇਟ ਕਰੀਏ, ਮੌਕਾ ਦਈਏ। ਸਾਡੇ ਕੋਲ ਰੋਜ਼ ਤਕਰੀਬਨ ਸ਼ਹਿਰ ਦੇ ਕੋਈ ਨਾ ਕੋਈ ਡਾਂਸ ਅਕੈਡਮੀਜ਼ ਆ ਰਹੀਆਂ ਨੇ।
ਹੂੰ
Folk star dance academy, royal Punjab ਜਿਹੜਾ ਆ ਉਹ ਰਾਇਲ ਅਕੈਡਮੀ ਆਫ ਪੰਜਾਬ ਉਹ ਆ ਰਹੇ ਆ, ਵੈਂਸਿਟੀ ਭੰਗੜਾ ਉਹ ਆ ਰਹੇ ਨੇ, ਕੋਹੀਨੂਰ ਫੋਕ ਆਰਟਸ ਉਹਨਾਂ ਨੇ ਆਉਣਾ ਹੈ। ਇਦਾਂ ਹੀ ਹੋਰ ਸ਼ਾਨੇ ਪੰਜਾਬ ਤੇ ਬਾਕੀ ਸਾਰੇ ਉਹ ਵੀ ਵਾਰੋ ਵਾਰੀ ਹਰ ਇੱਕ ਦਿਨ ਦੇ ਹਿਸਾਬ ਦੇ ਨਾਲ ਇੱਥੇ ਆ ਕੇ ਉਹਨਾਂ ਦੀਆਂ ਟੀਮਸ ਪਰਫਾਰਮ ਕਰਨਗੀਆਂ ਇੱਥੇ ਆ ਕੇ। ਉਸ ਤੋਂ ਇਲਾਵਾ ਕੁਝ ਸੀਨੀਅਰਸ ਦੀਆਂ ਵੀ ਅਸੀਂ ਪਰਫਾਰਮੈਂਸਿਸ ਰੱਖੀਆਂ ਨੇ, ਉਹ ਸਰਪ੍ਰਾਈਜ਼ ਹੋਣਗੀਆਂ।
ਵਾਹ।
ਕੁਝ ਆਰਟਿਸਟ ਵੀ ਨੇ ਲੋਕਲ, ਪਰ ਉਹ ਅਸੀਂ ਅਨਾਉਂਸ ਤਾਂ ਨਹੀਂ ਕਰਦੇ ਪਏ ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਆਉਣ ਮੇਲੇ ਤੇ, ਮੌਕੇ ਤੇ ਉਹਨਾਂ ਲਈ ਇੱਕ ਸਰਪ੍ਰਾਈਜ਼ ਹੋਣ। ਉਸ ਤੋਂ ਇਲਾਵਾ ਡੀਜੇ ਡੀਜੇ ਆਲ ਦਾ ਟਾਈਮ, ਉਹ ਮਨੋਰੰਜਨ ਤੁਹਾਡਾ ਇੱਥੇ ਹੁੰਦਾ ਰਹੇਗਾ। ਕੁਝ ਨਿੱਕੀਆਂ ਨਿੱਕੀਆਂ ਹੋਰ ਵੀ ਸਕਿਟਸ ਨੇ, ਆਈਟਮਸ ਨੇ, ਗੇਮਸ ਨੇ ਜਿਹੜੀਆਂ ਐਂਟਰਟੇਨਮੈਂਟ ਵਾਸਤੇ ਨੇ, ਉਹ ਸਾਰਾ ਕੁਝ ਵੀ ਇੱਥੇ ਚੱਲੇਗਾ।
ਹੂੰ
ਖਾਸ ਤੌਰ ਤੇ ਚਾਰ ਪੰਜ ਬੂਥ ਨੇ ਬੱਚਿਆਂ ਵਾਲੀਆਂ ਗੇਮਸ।
ਅੱਛਾ ਜੀ।
ਤੁਸੀਂ ਗੇਮ ਖੇਡੋ, ਨਿੱਕੇ ਨਿੱਕੇ ਇਨਾਮ ਜਿੱਤੋਗੇ, ਗੇਮ ਖੇਡੋ, ਇਨਾਮ ਜਿੱਤੋਗੇ, ਤੇ ਹੋਰ ਵੀ ਬਹੁਤ ਸਾਰੇ ਵੱਡੇ ਇਨਾਮ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ।
ਤੇ ਇਹਦੀ ਐਂਟਰੀ ਦਾ ਕੀ ਪ੍ਰੋਸੀਜਰ ਆ ਜੀ? ਟਿਕਟ ਆ ਕਿੱਦਾਂ, ਕੀ ਕੀ ਹਿਸਾਬ ਆ ਜੀ ਇਹਦਾ?
ਮੈਨੂੰ ਬਹੁਤ ਜ਼ਿਆਦਾ ਮੈਸੇਜ, ਫੋਨਸ ਸਿਰਫ ਇਸੇ ਚੀਜ਼ ਦੇ ਨੇ ਕਿ ਐਂਟਰੀ ਫੀਸ ਕਿੰਨੀ ਹੈ। ਐਂਟਰੀ ਬਾਈ ਬਿਲਕੁਲ ਫ੍ਰੀ ਹੈ, ਕਿਉਂਕਿ ਇੱਥੇ ਆ ਕੇ ਤੁਸੀਂ ਪੈਸੇ ਖਰਚ ਕੇ ਖਾਣਾ, ਜੇ ਆਉਣ ਕੇ ਐਂਟਰੀ ਵੀ ਪੇਡ ਹੋਏ ਤੇ ਫਿਰ ਗੱਲ ਨਹੀਂ ਬਣਦੀ।
ਅੱਛਾ ਜੀ।
ਮੇਲੇ ਦੇ ਵਿੱਚ ਐਂਟਰੀਆਂ ਫ੍ਰੀ ਹੁੰਦੀਆਂ ਨੇ।
ਜੀ।
ਮੇਲੇ ਕਦੀ ਵੀ ਐਂਟਰੀਆਂ ਨਾਲ ਨਹੀਂ ਹੁੰਦੇ, ਮੇਲੇ ਹਮੇਸ਼ਾ ਫ੍ਰੀ ਐਂਟਰੀਆਂ ਵਾਲੇ ਹੁੰਦੇ ਨੇ। ਉੱਥੇ ਮੇਲੇ ਤੇ ਆ ਕੇ ਤੁਸੀਂ ਖਰੀਦਾ ਫਰੋਖਤ ਕਰਨੀ ਆ, ਉਹ ਦਮੜੇ ਕੁਛ ਨਾ ਕੁਛ ਤੁਹਾਨੂੰ ਖਰਚਣੇ ਪੈਣੇ ਨੇ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਹੈ ਕਿ ਤੁਹਾਨੂੰ ਪਤਾ ਇੱਥੇ ਐਡਮਿੰਟਨ ਟੀਚਰਸ ਦੀ ਜਿਹੜੀ ਹੈਗੀ ਆ, ਅਲਬਰਟਾ ਦੇ ਐਕਚੁਅਲੀ ਟੀਚਰਸ ਦੀ ਸਟ੍ਰਾਈਕ ਚੱਲ ਰਹੀ ਆ, ਉਹਨਾਂ ਨੂੰ ਲੌਕ ਆਊਟ ਕਰ ਦਿੱਤਾ ਗਿਆ ਸੀਗਾ। ਪਰ ਅੱਜ ਇੱਕ ਖਬਰ ਆ ਰਹੀ ਹੈ ਕਿ ਆਉਂਦੇ ਮੰਗਲਵਾਰ ਨੂੰ ਉਹ ਜਿਹੜੀਆਂ ਨੈਗੋਸ਼ੀਏਸ਼ਨਸ ਹੈਗੀਆਂ ਜੀ ਟੀਚਰਸ ਦੀਆਂ ਅਤੇ ਅਲਬਰਟਾ ਸਰਕਾਰ ਦੀਆਂ, ਉਹ ਫਿਰ ਦੁਬਾਰਾ ਆਰੰਭ ਹੋਣ ਜਾ ਰਹੀਆਂ ਔਰ ਸਾਰੇ ਲੋਕ ਇਸ ਗੱਲ ਦੇ ਵਿੱਚੋਂ ਕੋਈ ਚੰਗੀ ਗੱਲ ਹੀ ਭਾਲਦੇ ਨੇ ਕਿ ਇਹ ਇਸ ਗੱਲਬਾਤ ਦਾ ਨਿਪਟਾਰਾ ਹੋਵੇ, ਓਨਾ ਹੀ ਚੰਗਾ ਹੈ। ਔਰ ਦੂਸਰੀ ਖਬਰ ਇਹ ਹੈਗੀ ਹੈ ਜੀ ਕਿ ਇੱਕ ਐਕਸੀਡੈਂਟ ਹੋਇਆ ਸੀਗਾ ਜੂਨ ਅਠਾਈ ਨੂੰ ਸ਼ਾਮ ਸਵਾ ਅੱਠ ਦੇ ਕਰੀਬ। ਆਰ ਸੀ ਐਮ ਪੀ ਨੂੰ ਟੈਲੀਫੋਨ ਜਾਂਦਾ ਵੀ ਇੱਕ ਸੀਰੀਅਸ ਐਕਸੀਡੈਂਟ ਹੋਇਆ ਆ ਅਤੇ ਤੁਸੀਂ ਉੱਥੇ ਪਹੁੰਚੋ। ਇਹ ਲਡੂਕ ਕਾਉਂਟੀ ਦੇ ਵਿੱਚ ਐਕਸੀਡੈਂਟ ਹੋਇਆ ਸੀਗਾ ਜੀ, ਜਿਹਦੇ ਵਿੱਚ ਹਾਈਵੇ ਸੱਤ ਸੱਤ ਅੱਠ ਅਤੇ ਟਾਊਨਸ਼ਿਪ ਰੋਡ ਚਾਰ ਸੌ ਨੱਬੇ ਦਾ ਇੰਟਰਸੈਕਸ਼ਨ ਸੀਗਾ ਜਿੱਥੇ ਐਕਸੀਡੈਂਟ ਹੁੰਦਾ। ਉੱਥੇ ਇੱਕ ਰੈਮ ਪਿਕਅਪ ਟਰੱਕ ਅਤੇ ਸ਼ੈਵਰਲੇ ਸਿਲਵਰਾਡੋ ਜਿਹੜੀ ਸੀ ਜੀ, ਉਹਨਾਂ ਦਾ ਐਕਸੀਡੈਂਟ ਹੋਇਆ। ਦੱਸਿਆ ਜਾਂਦਾ ਹੈ ਕਿ ਜਿਹੜਾ ਪਿਕਅਪ ਟਰੱਕ ਸੀਗਾ ਉਹ ਜਿਹੜਾ ਉੱਥੇ ਸਟਾਪ ਸਾਈਨ 'ਤੇ ਰੁਕਿਆ ਨਹੀਂ ਅਤੇ ਜਿਹੜੇ ਸਿਲਵਰਾਡੋ ਦੇ ਵਿੱਚ ਦੋ, ਇੱਕ ਮਰਦ ਔਰ ਇੱਕ ਔਰਤ ਜੋ ਟਰੈਵਲ ਕਰ ਰਹੇ ਸੀ, ਉਹ ਦੋਨੋਂ ਹੀ ਜਦੋਂ ਉੱਥੇ ਆਰ ਸੀ ਐਮ ਪੀ ਪਹੁੰਚਦੀ ਆ, ਉਹਨਾਂ ਨੂੰ ਮ੍ਰਿਤਕ ਪਾਇਆ ਗਿਆ। ਔਰ ਜਿਹੜਾ ਟਰੱਕ ਦਾ ਡਰਾਈਵਰ ਸੀਗਾ ਉਹਨੂੰ ਵੀ ਹਸਪਤਾਲ ਪਹੁੰਚਾਇਆ ਗਿਆ ਜੇਰੇ ਇਲਾਜ, ਔਰ ਬਾਅਦ ਦੇ ਵਿੱਚ ਕਾਫੀ ਦੇਰ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਚੱਲਦੀ ਰਹੀ। ਪੁਲਿਸ ਦੇ ਆਰ ਸੀ ਐਮ ਪੀ ਦੇ ਕਾਂਸਟੇਬਲ ਦਾ ਕਹਿਣਾ ਆ, ਉਹ ਕਹਿੰਦਾ ਵੀ ਕਿਉਂਕਿ ਸਾਨੂੰ ਬਹੁਤ ਸਾਰਾ ਐਵੀਡੈਂਸ ਇਕੱਠਾ ਕਰਨਾ ਪੈਂਦਾ ਆ, ਉਹਦੇ 'ਚ ਬਲੱਡ ਟੈਸਟ ਕਰਵਾਉਣੇ ਪੈਂਦੇ ਆ ਅਤੇ ਹੋਰ ਮਟੀਰੀਅਲ ਜਿਹੜਾ ਘਰ ਦੀ ਸਰਚ ਕਰਨੀ ਪਈ, ਗੱਡੀ ਦੀ ਸਰਚ ਕਰਨੀ ਪਈ ਉਸ ਵਿਅਕਤੀ ਦੇ। ਔਰ ਉਹ ਕਰਨ ਤੋਂ ਬਾਅਦ ਉਹ ਕਹਿੰਦੇ ਜੀ ਵੀ ਤਾਂ ਇਹ ਜਿਹੜੇ ਹੁਣ ਚਾਰਜਸ ਆ ਉਸ ਵਿਅਕਤੀ 'ਤੇ ਛੇ ਚਾਰਜਸ ਜਿਹੜੇ ਨੇ ਲਾਏ ਗਏ ਨੇ। ਔਰ ਉਹ ਵਿਅਕਤੀ ਐਡਮਿੰਟਨ ਦਾ ਹੈਗਾ ਜੀ ਜਿਹਨੂੰ ਚਾਰਜ ਕੀਤਾ ਗਿਆ ਆ, ਜੌਨ ਡੇਵਿਡ ਟੋਬਨ ਉਹਦਾ ਨਾਂ, ਇਕਤਾਲੀਆਂ ਸਾਲਾਂ ਦਾ। ਉਹਦੇ 'ਤੇ ਛੇ ਚਾਰਜਸ ਲੱਗੇ ਨੇ। ਦੋ ਚਾਰਜਸ ਹੈਗੇ ਆ operation while impaired by alcohol causing death, two counts of operation while over eighty milligrams causing death and two counts of dangerous operation of motor vehicle causing death. ਇਹਨੂੰ ਰਿਮਾਂਡ ਦੇ ਵਿੱਚ ਲੈ ਲਿਆ ਗਿਆ ਹੈ ਪੁਲਿਸ ਵੱਲੋਂ ਔਰ ਹੁਣ ਉਹ ਲਡੂਕ ਦੀ ਕੋਰਟ ਵਿੱਚ ਅਕਤੂਬਰ ਤੇਈ ਨੂੰ ਹਾਜ਼ਰ ਹੋਵੇਗਾ। ਪੁਲਿਸ ਦਾ ਕਹਿਣਾ ਹੈ ਕਿ ਦੇਖੋ, ਇਹ ਜਿਹੜੀਆਂ ਢਾਈ ਸੌ ਦੇ ਕਰੀਬ ਜੀ ਅਲਬਰਟਾ ਦੇ ਵਿੱਚ ਮੌਤਾਂ ਹੁੰਦੀਆਂ ਨੇ ਇਸ ਤਰ੍ਹਾਂ ਦੇ ਐਕਸੀਡੈਂਟਾਂ ਦੇ ਵਿੱਚ, ਔਰ ਉਹ ਕਹਿੰਦੇ ਵੀ ਇਹ ਜਿਹੜੇ ਐਕਸੀਡੈਂਟ ਨੇ ਢਾਈ ਸੌ ਦੇ ਵਿੱਚੋਂ, ਉਹ ਕਹਿੰਦੇ ਕਿ ਤੀਹ ਪਰਸੈਂਟ ਜਿਹੜੇ ਨੇ ਉਹ ਇਸ ਤਰ੍ਹਾਂ ਨਸ਼ੇ ਦੇ ਪ੍ਰਭਾਵ ਥੱਲੇ ਹੁੰਦੇ ਨੇ, ਜਿਹੜੇ ਕਿ ਸੁਸਾਇਟੀ ਦੇ ਵਿੱਚ ਉਹ ਕਹਿੰਦੇ ਬਿਲੋਂਗ ਨਹੀਂ ਕਰਦੇ, ਪਰ ਸਟਿਲ ਹਜੇ ਵੀ ਲੋਕ ਜਿਹੜੀ ਜੀ ਉਹ ਸ਼ਰਾਬ ਪੀ ਕੇ ਜਾਂ ਕੋਈ ਡਰੱਗ ਦੇ ਇਨਫਲੂਐਂਸ ਥੱਲੇ ਗੱਡੀ ਚਲਾਉਂਦੇ ਨੇ, ਜਿਹਦਾ ਕਰਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਅਤੇ ਹੁਣ ਇਹ ਜਿਹੜਾ ਜੀ ਕੀ ਕਹਿੰਦੇ ਨੇ ਟੋਬਨ, ਉਹ ਹਾਜ਼ਰ ਹੋਵੇਗਾ ਤੇਈ ਅਕਤੂਬਰ ਨੂੰ ਲਡੂਕ ਦੀ ਕੋਰਟ ਦੇ ਵਿੱਚ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।